ਗੁਰਦਾਸਪੁਰ ਦੇ ਪਿੰਡ ਹਿਮਰਾਜਪੁਰ ਦਾ ਰਹਿਣ ਵਾਲਾ ਇੱਕ ਪਰਿਵਾਰ ਜਿਸ ਦਾ ਮੁਖੀ ਜਸਪੀਰ ਸਿੰਘ ਕਿਰਾਏ ਤੇ ਲੈ ਕੇ ਰਿਕਸ਼ਾ ਚਲਾਉਂਦਾ ਪੱਤੀ ਘਰ ਦੇ ਵਿੱਚ ਅਪਾਹਜ ਪੁੱਤਰ ਹੁਣ ਕਰਕੇ ਲੋਕਾਂ ਦੇ ਘਰਾਚ ਠੀਕ ਤਰੀਕੇ ਦੇ ਨਾਲ ਕੰਮ ਵੀ ਨਹੀਂ ਕਰ ਪੌਂਦੀ ਪਰਿਵਾਰ ਦੇ ਘਰ ਦੀ ਛੱਤ 4 ਸਾਲਾਂ ਤੋਂ ਡਿੱਗੀ ਪਈ ਹੈ ਬੁਰਾ ਹਾਲ ਹੈ ਪਰਿਵਾਰ ਚ ਦੋ ਧੀਆਂ ਨੇ ਜੋ ਕਿ ਪਲੱਸ 2 ਤੱਕ ਪੜ੍ਹੀਆਂ ਨੇ ਪਰ ਪਰਿਵਾਰ ਦੀ ਮਦਦ ਦੇ ਲਈ ਦੁਕਾਨਾਂ ਤੇ ਕੰਮ ਕਰ ਰਹੀਆਂ ਨੇ ਦੋ ਬੇਟੇ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪਾਹਜ ਹੁੰਦੇ ਬਾਵਜੂਦ ਸੱਤਮੀ ਦੇ ਵਿੱਚ ਪੜਦਾ ਤੇ ਦੂਜਾ ਛੂਟਾ ਹੈ ਪੁੱਤਰ ਦੀ ਬਿਮਾਰੀ ਪਰਮਨੈਂਟ ਨਹੀਂ ਹੈ ਪਰ ਨਾ ਤਾਂ ਇਲਾਜ ਦੀ ਸੋਚ ਸਕਦੇ ਨੇ ਤੇ ਨਾ ਹੀ ਮਕਾਨ ਦੀ ਮਰਮੱਤ ਕਿਉਂਕਿ ਰਿਕਸ਼ਾ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਹੀ ਮੁਸਾ ਚੱਲਦਾ ਹੈ ਪਰਿਵਾਰ ਕਰੀਬ 4 ਸਾਲਾਂ ਤੋਂ ਗਵਾਂਡੀਆਂ ਦੇ ਘਰ ਰਹਿ ਕੇ ਗੁਜ਼ਾਰਾ ਕਰ ਰਿਹਾ ਪਰ ਬੇहद ਮੁਸ਼ਕਲ ਆਉਂਦੀ ਹੈ ਜ ਜੱਪਾਹਸ ਪੁੱਤਰ ਦੇਲਾਜ ਤੇ ਮਕਾਨ ਦੀ ਛੱਤ ਦੇ ਲਈ ਗੁਹਾਰ ਲਗਾ ਰਹੇ ਨੇ ਪਿੰਡ ਦੇ ਲੰਬੜਦਾਰ ਦਾ ਇਹ ਕਹਿਣਾ ਕਿ ਪਿੰਡ ਦੇ ਵਿੱਚ ਲੋਕ ਵੱਤੋ ਵੱਦ ਸਜ਼ਰੂਤਮੰਦ ਪਰਿਵਾਰ ਦੀ ਮਦਦ ਕਰਨ ਹਾਲਾਂਕਿ ਉਹਨਾਂ ਦਾ ਕਹਿਣਾ ਕਿ ਕੋਈ ਦਾਨੀ ਸੱਜਣ ਬਾਫੜੇ ਤਾਂ ਜੋ ਬੱਚੇ ਦਾ ਇਲਾਜ ਹੋ ਸਕੇ ਕੀ ਕਹਿਣਾ ਚਾਹੋਗੇ ਮੇਰਾ ਨਾਮ ਪ੍ਰਵੀਨ ਪਿੰਡ ਹਮਰਾਜਪੁਰ ਮੈਂ ਸਾਰਿਆਂ ਹੀ ਕਹਿਣਾ ਚਾਹਾਂਗੀ ਕਿ 4 ਸਾਲ ਹੋ ਗਿਆ ਸਾਡਾ ਜਦੋਂ ਬਾਰਿਸ਼ ਆਣੀ ਸਾਰਾ ਕਮਰਾ ਥੋੜੇ ਵਿੱਚ ਪੈਂਦਾ ਹੈ ਬਹੁਤ ਮਾੜੇ ਹਾਲਾਤ ਨਾਲ ਹੀ ਇਥੋਂ ਨਿਕਲੇ ਸੀ ਕਿਸੇ ਰਥਾਂ ਜਿਹੜਿਆਂ ਦੇ ਚਾਰ ਸਾਲ ਹੋ ਗਿਆ ਬੇਟਾ ਮੇਰਾ ਹੈਂਡੀਕੈਪ ਦੋ ਬੇਟੀਆਂ ਉਹ ਵੀ ਕਿਸੇ ਦੁਕਾਨ ਤੇ ਲੱਗ ਰਹੀ ਮੈਂ ਵੀ ਪਿੰਡ ਚ ਮਤਲਬ ਕੰਮਕਾਰ ਕਰਦੀ ਕਿਸੇ ਦੇ ਘਰ ਤੇ ਇਹ ਰਿਕਸ਼ਾ ਚਲਾਉਂਦੇ ਆ 300 ਰੁਪਿਆ ਕਰਾਇਆ ਬਹੁਤ ਮੁਸ਼ਕਲ ਟਾਈਮ ਪਾਸ ਸਰ ਹੋ ਗਿਆ ਤੇ ਨਾ ਹੀ ਫਲੈਸ਼ ਆ ਇਦਾਂ ਮੁਸ਼ਕਲ ਬਿਠੇ ਨਾ ਬੜਾ ਬਹੁਤ ਟਾਈਮ ਪਾਸ ਮਾੜਾ ਕਰਦੇ ਆ ਜੀ ਮੈਂ ਹਾਂ ਜਾਨਲੀ ਵੀ ਮੁਸ਼ਕਲ ਹੁੰਦੀ ਹਾਂ ਕੰਮ ਕਰ ਰਹੀ ਆ ਦੁਕਾਨ ਤੇ ਉਹ ਵੀ ਮੁਸ਼ਕਲ ਹੁੰਦੀ ਆ ਹੋਗਿਆਣੀਆਂ ਵੀ ਆ ਕੀ ਮੰਗ ਕਰਦੇ ਸਮੱਸਿਆ ਵੀ ਆ ਮੰਗ ਆਹੀ ਸਰ ਕਰਦੇ ਆ ਵੀ ਚਲੋ ਸਾਡਾ ਕਮਰਾ ਰਹਾ ਚਲੋ ਹੋ ਜੀ ਫਲੈਸ਼ ਲੱਗ ਜਾ ਮੇਰੀ ਬੇਟੀ ਦੀ ਪੈਨਸ਼ਨ ਨਹੀਂ ਲੱਗੀ ਹੈ ਚਲੋ ਉਹ ਲੱਗ ਜਾ ਤੇ ਚਲੋ ਆਪਣੇ ਘਰ ਅਸੀਂ ਸਾਰੇ ਬੈਠੀਏ ਕਿੰਨਾ ਚਿਰ ਕਿਸੇ ਦੇ ਘਰ ਰਹਿਣਾ ਥਾਂ ਤੇ ਤੁਸੀਂ ਅਧਿਕਾਰੀ ਨੂੰ ਮਿਲੇ ਹੋ ਕੋਸ਼ਿਸ਼ ਕੀਤੀ ਹੈ ਪਹਿਲੇ ਨਹੀਂ ਭਾਜੀ ਅਸੀਂ ਕਿਸੇ ਆਏ ਹੀ ਪਹਿਲੇ ਵੀ ਮੀਡੀਆ ਵਾਲੇ ਆਏ ਹੀ ਇੱਕ ਵਾਰੀ ਮੇਰੀ ਛੋਟੀ ਭੈਣ ਦੇ ਦੇਵਰ ਲੈ ਕੇ ਆਏ ਹੀ ਨਾਲ ਉਹ ਵੀ ਬਸ ਅੱਦਾ ਕਰਕੇ ਉਹ ਲੱਗੇ ਹੀ ਮੁੜ ਕੇ ਉਹਨਾਂ ਨੇ ਵੀ ਪੁੱਛ ਕੇ ਕੀਤੀ ਸਰ ਕੁਝ ਨਹੀਂ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ ਕਿਸੇ ਅਧਿਕਾਰੀ ਨੂੰ ਵੀ ਨਹੀਂ ਮਿਲੇ ਨਹੀਂ ਸਰ ਨਹੀਂ ਕੀ ਨਾ ਮਹੱਤਵਪੂਰਨਤੀ ਪੋਜੀਸ਼ਨ ਸਾਜੀ ਮੈਂ ਨਾ ਜਸਮੀ ਸਿੰਘ ਪਹਿਲਾਂ ਹਰਾਈਪੁਰ ਉੱਥੇ ਰਹਿਣਾ ਉਹਨਾਂ ਦੀ ਤੇ 5 ਸਾਲ ਹੋ ਗਿਆ ਕਮਰੇ ਟੱਠੇ ਆ ਜੀ ਬੱਚਾ ਮੇਰੇ ਕਿਹੜੀ ਗੱਲ ਵਾ ਦੋ ਬੇਟੀਆਂ ਉਹਨਾਂ ਨੇ ਪਾਸ ਤੋਂ ਗੱਲੀ ਦੀ ਆ ਤੇ ਕਹਿੰਦੇ ਆਪਣੇ 500 ਰੁਪਏ ਉਹਨਾਂ ਨੂੰ ਮਹੀਨਾ ਦਾ ਦਿੰਦੇ ਆ ਜੀ ਤੇ ਘਰ ਦਾ ਟੈਪ ਅਸੀਂ ਬੜਾ ਇਹਦੇ ਹੋ ਰਿਹਾ ਜੀ ਹਰ ਦੇ ਜਾਂਦੇ ਸਰ ਦਾ ਈਰਸ਼ਕਾ ਚਲਾਉਣਾ ਜੀ ਹਾਂਜੀ ਨਹੀਂ ਕਿਰਾਏ ਤੇ ਆ ਜੀ ਸਰ ਉਹ 250 300 ਰੁਪਏ ਦਾ ਕਿਰਾਇਆ ਕਰਦੇ ਫਿਰ ਜੋਗ ਜਾਰਾ ਕਰ ਦਵੇਗਾ ਜਰਾ ਮਨਵਾਟ ਕਰੀਦਾ ਜੀ ਉਹਨਾਂ ਕੀ ਤਰ੍ਹਾਂ ਹੋਂ ਸਾਰਾ ਕਿਸੇ ਦੇ ਆਪਣੇ ਸੱਜਣ ਮਿੱਤਰ ਉਹਨਾਂ ਦੇ ਘਰ ਹੈ ਪਿਛਲੇ ਬਸੇ ਕਿੱਦਾਂ ਗੁਜ਼ਾਰਾ ਹੁੰਦਾ ਸਰ ਉੱਥੇ ਇਦਈਆਂ ਬਸ ਆਪਣਾ ਖਾਚਾ ਆਪਣੀ ਮਸਲ ਚਾਹ ਪਾਣੀ ਰੋਟੀ ਬਣਾਈ ਦਈਏ ਕੀ ਮੰਗ ਕਰਦੇ ਹੋ ਹਾਂ ਜੀ ਸਰ ਜਦੋਂ ਮੇਰਾ ਕਮਰੇ ਦਾ ਹੱਲ ਹੋ ਜਾਏ ਤਾਂ ਸਰ ਬਸ ਹੁੰਦੀ ਹੈ ਬਾਹਰ ਜਾਈਦਾ ਟੀਟੀਆਂ ਦਾ ਬੜਾ ਜਵਾਨ ਆ ਜੀ ਬਾਹਰ ਨਹੀਂ ਹੋਣਾ ਕੋਈ ਆ ਜਾਂਦਾ ਤੇ ਉਹਦੇ ਕਰਕੇ ਅਸੀਂ ਅਸੀਂ ਮੰਗਾਂ ਨੇ ਵੀ ਸਾਡਾ ਮਾੜਾ ਮਾੜਾ ਸੁਣ ਸਾਡੀ ਕਿਥੇ ਇਹ ਫਲਸ ਲੱਗੇ ਜੇ ਹਰੇ ਕਮਰੇ ਦੇ ਹੋ ਜੇ ਬੇਟੇ ਦਾ ਫਲਸ ਲੱਜੇ ਬੇਟੇ ਵੀ ਨਹੀਂ ਤੇ ਉਹਦੀ ਪੋਜੀਸ਼ਨ ਹੋ ਜੇ ਸਰਾ 4-5 ਸਾਲ ਹੋ ਗਏ 3-4 ਸਾਲ ਕਿੰਦਾ ਸਸ ਸਕੂਲ ਸਕੂਲ ਗਿਆ ਸਕੂਲ ਗਿਆ ਬੁੜ ਕੇ ਆਇਆ ਤੇ ਰਾਤੀ ਫਿਰ ਸੁੱਤਾ ਤੇ ਫਿਰ ਉੱਠਿਆ ਨਹੀਂ ਆ ਹਾਂਜੀ ਪਰ ਪੋਜੀਸ਼ਨ ਕੀ ਹੈ ਪਰਿਵਾਰ ਦੀ ਮੇਰਾ ਨਾਮ ਸਰਜੀਤ ਸਿੰਘ ਆ ਮੈਂ ਪਿੰਡ ਦਾ ਮੌਜੂਦਾ ਲੰਬੜਦਾਰ ਆ ਤੇ ਇਹ ਪਰਿਵਾਰ ਦਾ ਬਹੁਤ ਹੀ ਮਾੜੀ ਹਾਲਤਾ ਤੁਸੀਂ ਵੇਖਣੀ ਤੇ ਸਾਹ ਦਾ ਸਾਹਮਣੇ ਹੀ ਆ ਕੋਈ ਵੇਖਣ ਵਾਲੀ ਗੱਲ ਦੱਸਣ ਵਾਲੀ ਗੱਲ ਤੇ ਹੈ ਨਹੀਂ ਕੋਈ ਲਗਾਉਣ ਵਾਲੀ ਬਹੁਤ ਮਾੜੇ ਹਾਲਤਾ ਇਹਨਾਂ ਦੇ ਹਾਲਾਤ ਤੇ ਬੇਟੀਆਂ ਨੇ ਜਵਾਨ ਇਹਨਾਂ ਘਰ ਫਲੈਕਸ ਵੀ ਨਹੀਂ ਤੇ ਇਹਨਾਂ ਨੂੰ ਵੱਤ ਵੱਤ ਮੈਂ ਦੇ ਹੱਥ ਜੋੜ ਕੇ ਸਵਾ ਸੇਵਕੀਆਂ ਨੂੰ ਜਾਂ ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਜਾਂ ਪਰਿਵਾਰ ਨੂੰ ਵੱਤ ਵੱਤ ਮਦਦ ਕਰਨੀ ਚਾਹੀਦੀ ਹੈ ਇਤੋਂ ਗਰੀਬ ਪਰਿਵਾਰ ਸਾਡੇ ਪਿੰਡ ਚ ਮੇਰੇ ਹਿਸਾਬ ਨਾਲ ਸਾਡੇ ਇਲਾਕੇ ਚ ਵੀ ਕੋਈ ਨਹੀਂ ਹੋਣਾ ਇਹਨਾਂ ਗਰੀਬ ਪਰਿਵਾਰ ਕੀ ਪੋਜੀਸ਼ਨ ਹੈ ਜਰਾ ਬਿਆਨ ਕਰ ਦਿਓ ਮੜੀ ਜੀ ਕਿਉਂਕਿ ਈ ਰਿਕਸ਼ਾ ਚਲਾਂਦੇ ਹੈ ਤੇ ਕਿਰਾਇਆ ਵੀ ਕੱਢਣਾ ਮੁਸ਼ਕਲ ਹੋ ਜਾਂਦਾ ਦੇਖੋ ਜੀ ਹੁਣ ਉਹ ਕੱਲਾ ਹੀ ਆ ਕਮਾਉਣ ਵਾਲਾ ਤੇ ਬੇਟੀਆਂ ਵੀ ਨੇ ਦੋ ਬੇਟੇ ਆ ਇੱਕ ਬੇਟਾ ਚੱਲ ਨਹੀਂ ਸਕਦਾ ਇਹਦਾ ਤੇ ਇਹਦੇ ਵੱਲ ਵੀ ਮਾਤਾ ਨੇ ਤੇ ਇਹਨੂੰ ਘਰ ਵੀ ਰਹਿਣਾ ਪੈਂਦਾ ਕਿੰਨਾ ਕੰਮ ਕਰ ਲੈਣਾ ਇਕੱਲੇ ਜਾਣੇ ਬਹੁਤ ਮਾੜੇ ਹਾਲਾਤ ਆ ਇਹਨਾਂ ਦੇ ਕਿਸੇ ਅਫਸਰ ਨੂੰ ਜਾਂ ਸਮਾਜ ਸੇਵੀ ਨੂੰ ਨੰਬਰਦਾਰ ਹੋਣ ਦੇ ਨਾਤੇ ਮਿਲੇ ਹੋ ਕਦੀ ਚਲੋ ਮੈਂ ਤਾਂ ਇੱਕ ਦੋ ਵਾਰੀ ਇਹਨਾਂ ਦੇ ਫਾਰਮ ਭਰੇ ਆ ਲੈਸਾਂ ਦੇ ਪਰ ਅਜ ਤੱਕ ਇਹਨਾਂ ਨੂੰ ਨਹੀਂ ਕੋਈ ਵੀ ਇਹਨਾਂ ਦਾ ਹੋ ਸਕਿਆ ਬੇਟੇ ਨੂੰ ਪੈਨਸ਼ਨ ਵੀ ਲੱਗ ਸਕਦੀ ਹੈ ਹੈਂਡੀਕੈਪਡ ਹੈ ਉਹਦੇ ਲਈ ਕੋਸ਼ਿਸ਼ ਕੀਤੀ ਨਹੀਂ ਮੈਂ ਨਹੀਂ ਇਹਨਾਂ ਨੇ ਕੀਤੀ ਹੈ ਨਾ ਮੈਨੂੰ ਦੱਸਿਆ ਗਿਆ ਸੀ ਇੱਕ ਦੋ ਵਾਰੀ ਫਾਰਮ ਭਰੇ ਆ ਪਰ ਹੋ ਇਹਨਾਂ ਦਾ ਨਹੀਂ ਹੋਇਆ ਨਹੀਂ ਅਜੇ ਤੱਕ ਕੀ ਅਪੀਲ ਕੀ ਕਰਨਾ ਚਾਹੋਗੇ ਮੈਂ ਤੇ ਹੱਥ ਜੋੜ ਕੇ ਇਹੋ ਬੇਨਤੀ ਕਰਨਾ ਤੁਹਾਨੂੰ ਬਾਰ-ਬਾਰ ਮੈਂ ਕਹਿੰਦਾ ਆ ਕਿ ਇਹਨਾਂ ਦੀ ਜਰੂਰ ਵਾਦੂ ਵਾਦ ਮਦਦ ਹੋਣੀ ਚਾਹੀਦੀ ਹੈ ਜਿੰਨੀ ਵੀ ਹੋ ਸਕੇ ਜੇ ਕੋਈ ਮਦਦ ਕਰਨਾ ਚਾਹੇ ਤੇ ਆਪਣਾ ਨੰਬਰ ਬੋਲ ਦਿਓ ਕਿਉਂਕਿ ਪਰਿਵਾਰ ਕੋਲ ਤੇ ਪੀਟੀਐਮ ਵਗੈਰਾ ਹੈ ਨਹੀਂ ਸਾਡੇ ਨਾਲ ਕੰਟੈਕਟ ਕਰ ਲੈਣਾ ਚਲੋ ਮੈਂ ਕਹਿੰਦਾ ਕਿ ਇਹਨਾਂ ਦਾ ਸਿੱਧਾ ਹੀ ਤੁਸੀਂ ਡਾਇਰੈਕਟ ਇਹਨਾਂ ਦਾ ਹੀ ਨੰਬਰ ਦਓ ਤੇ ਇਹਨਾਂ ਨਾਲ ਜੇ ਮੇਰਾ ਵੀ ਨੰਬਰ ਲੈਣਾ ਤਾਂ ਕੋਈ ਗੱਲ ਨਹੀਂ 8972930572 ਮੇਰਾ ਮੋਬਾਈਲ ਨੰਬਰ ਹੈ ਜੀ